ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਫੇਸਬੁੱਕ ਵਿਦਵਾਨ ਨੇ, ਸੋਸ਼ਲ ਮੀਡੀਆ ਤੇ, ਭਾਵੇਂ ਉਹਨਾਂ ਦਾ YouTube channel ਹੋਵੇ, ਭਾਵੇਂ ਇੰਸਟਾ ਤੇ ਹੋਣ, ਉਹਨਾਂ ਸਾਰਿਆਂ ਨੂੰ ਆਹ ਦੋਨੋਂ ਹੱਥ ਜੋੜ ਕੇ ਇੱਕ ਬੇਨਤੀ ਹੈ। ਮੈਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ। ਉਹ ਪ੍ਰੋਗਰਾਮ ਦੇ ਵਿੱਚ ਇੱਕ ਵੀਕ ਦੇ ਵਿੱਚ ਇੱਕ ਵੀਡੀਓ ਪਾਇਆ ਕਰਨੀ ਹੈ। ਇਹ ਵੀਡੀਓ ਉਹਨਾਂ ਲੋਕਾਂ ਨੂੰ ਇੱਕ ਵਾਰਨਿੰਗ ਤੌਰ ਤੇ ਹੈ, ਜਿਹੜੇ YouTube ਤੇ, ਫੇਸਬੁੱਕ ਤੇ ਜਾਂ ਇੰਸਟਾ ਤੇ ਗਾਲੀ ਗਲੋਚ ਕਰਦੇ ਆ, ਜਿਹੜੇ ਗੰਦ ਬਕਦੇ ਆ, ਜਿਹੜੇ ਦੱਸਣ ਦੀ ਕੋਸ਼ਿਸ਼ ਕਰਦੇ ਆ ਕਿ ਆਹ ਕੁੜੀ ਦੇਖੋ ਕਿੱਦਾਂ ਗੰਦਗੀ ਫੈਲਾ ਰਹੀ ਹੈ, ਪਰ ਆਪ ਉਹ ਵੀਡੀਓ ਦਿਖਾਉਂਦੇ ਦਿਖਾਉਂਦੇ ਗਾਲਾਂ ਕੱਢਦੇ ਨੇ, ਇਹੋ ਜਿਹੀ ਸ਼ਬਦਾਵਲੀ ਵਰਤਦੇ ਨੇ ਜਿਹੜੀ ਉਹ ਘਰੇ ਸੁਣੀ ਨਹੀਂ ਜਾ ਸਕਦੀ। ਅੱਛਾ, ਇਹ ਕੋਈ ਮੈਂ ਆਪਣੇ ਵੱਲੋਂ ਨਹੀਂ ਕਰ ਰਿਹਾ। ਇੱਕ ਸੁਪਰੀਮ ਕੋਰਟ ਦੇ ਵਿੱਚ ਤੇ ਇੱਕ ਹਾਈ ਕੋਰਟ ਦੇ ਵਿੱਚ ਵਕੀਲਾਂ ਦਾ ਚੈਨਲ ਹੈ ਪੂਰਾ, ਤੇ ਉਹ ਚੈਨਲ ਤੇ ਵੀ ਗੱਲਬਾਤ ਹੋਊ, ਤੇ ਇੱਕ ਉਹਨਾਂ ਦਾ ਆਪਣਾ ਪੈਨਲ ਹੈ, ਜਾਣੀ ਕਿ ਉਹਨਾਂ ਦੀ ਪੂਰੀ ਟੀਮ ਹੈ। ਤੇ ਉਹ ਟੀਮ ਵੱਲੋਂ ਇਹ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਜਾਊ। ਤੇ ਪਟੀਸ਼ਨ ਅਸੀਂ ਉਹਨਾਂ ਬੰਦਿਆਂ ਦੇ ਨਾਂ ਪਾਵਾਂਗੇ ਜਿਹੜੇ ਬੰਦੇ, ਅਸੀਂ ਲਿਸਟ ਬਣਾਉਣੀ ਸ਼ੁਰੂ ਕਰ ਦੇਣੀ ਹੈ। ਕੋਈ YouTube ਤੇ ਗੰਦ ਪਾਉਂਦਾ ਹੈ, ਕੋਈ ਫੇਸਬੁੱਕ ਤੇ ਪਾਉਂਦਾ ਹੈ, ਕੋਈ ਇੰਸਟਾ ਤੇ ਪਾਉਂਦਾ ਹੈ, ਜਾਂ ਕੋਈ WhatsApp ਤੇ ਪਾਉਂਦਾ ਹੈ। ਤੇ ਉਹਨਾਂ ਬੰਦਿਆਂ ਨੂੰ ਪ੍ਰੂਫ ਕਰਾਂਗੇ ਵੀ ਆਹ ਬੰਦੇ ਦੀ ਆਈਡੀ ਆ, ਆਹ ਇਹਦਾ ਨਾਂ, ਆਹ ਇਹਦਾ ਫੋਨ ਨੰਬਰ ਹੈ, ਤੇ ਇਸ ਨਾਂ ਤੇ ਇਹਦਾ ਪੇਜ ਚੱਲਦਾ ਹੈ, YouTube channel ਚੱਲਦਾ ਹੈ। ਉਹਦੇ ਵਿੱਚ ਜਿਹੜਾ ਵੀ ਬੰਦਾ ਰਡਾਰ ਤੇ ਆ ਗਿਆ ਤੇ ਉਹਦਾ ਲਿਸਟ ਵਿੱਚ ਨਾਂ ਪਾ ਦੇਣਾ। ਤੇ ਤਕਰੀਬਨ 30 ਕੁ ਬੰਦਿਆਂ ਦੀ ਲਿਸਟ ਮੈਂ ਅੱਜ ਬਣਾਈ ਹੈ। ਤੇ ਮੈਂ ਇੱਥੇ ਨਾਂ ਨਹੀਂ ਕਿਸੇ ਦਾ ਲੈਣਾ, ਨਾਂ ਤਾਂ ਮਾਨਯੋਗ ਅਦਾਲਤ ਦੇ ਵਿੱਚ ਵਕੀਲ ਸਾਹਿਬ ਲੈਣਗੇ ਵੀ ਇਹ ਕਿਹੜਾ ਬੰਦਾ ਗਾਲਾਂ ਕੱਢਦਾ ਹੈ, ਕਿਹੜਾ ਕਿਸੇ ਕੁੜੀ ਨੂੰ ਦਿਖਾਉਣ ਵਾਸਤੇ, ਉਹਦੀ ਅਸ਼ਲੀਲਤਾ ਦਿਖਾਉਣ ਵਾਸਤੇ ਲੋਕਾਂ ਦੇ ਸਾਹਮਣੇ ਕਰਦਾ ਹੈ। ਇੱਕ ਪਾਸੇ ਇਹ ਬੰਦੇ ਇਹ ਕਹਿੰਦੇ ਆ ਕਿ ਅਸ਼ਲੀਲਤਾ ਖਤਮ ਕਰੋ। ਜਦੋਂ ਕੋਈ ਅਸ਼ਲੀਲਤਾ ਵਾਲੀ ਵੀਡੀਓ ਆਉਂਦੀ ਹੈ, ਉਹ ਵੀਡੀਓ ਨੂੰ ਖੁਦ ਹੀ ਦਿਖਾਉਂਦੇ ਆ ਤੇ ਵੀਡੀਓ ਦਿਖਾ ਕੇ ਫਿਰ ਗਾਲਾਂ ਕੱਢਦੇ ਆ, ਇਹੋ ਜਿਹੀ ਸ਼ਬਦਾਵਲੀ ਵਰਤਦੇ ਆ ਜਿਹੜੀ ਘਰਾਂ ਵਿੱਚ ਸੁਣੀ ਨਹੀਂ ਜਾ ਸਕਦੀ। ਤੇ ਕਈਆਂ ਬੰਦਿਆਂ ਨੇ ਇਤਰਾਜ਼ ਵੀ ਕੀਤਾ, ਫੋਨ ਵਗੈਰਾ ਕੀਤੇ, ਪਰ ਮੈਂ ਇੱਥੇ ਕਿਸੇ ਦਾ ਨਾਂ ਨਹੀਂ ਲੈਣਾ, ਕਿਉਂਕਿ ਅਸੀਂ ਕਿਸੇ ਕਤੀੜ ਨੂੰ, ਕਿਸੇ ਬੇਵਕੂਫ ਨੂੰ ਅਸੀਂ ਮਸ਼ਹੂਰ ਨਹੀਂ ਕਰਨਾ। ਅਸੀਂ ਤਾਂ ਛਿੱਤਰ ਫੇਰਨਾ ਫੜ ਕੇ, ਤੇ ਉਹ ਵੀ ਆਪ ਨਹੀਂ, ਕਾਨੂੰਨ ਦੇ ਰਾਹੀਂ ਫੇਰਨਾ। ਤੇ ਜਿਨ੍ਹਾਂ ਜਿਨ੍ਹਾਂ ਦੀ ਲਿਸਟ ਬਣੂਗੀ ਤੇ ਉਹਨਾਂ ਬੰਦਿਆਂ ਨੂੰ, ਉਹ ਕੁੜੀ ਹੋਵੇ, ਉਹ ਮੁੰਡਾ ਹੋਵੇ, ਉਹਨਾਂ ਸਾਰਿਆਂ ਨੂੰ ਅਦਾਲਤ ਦੇ ਵਿੱਚ ਬੁਲਾਇਆ ਜਾਊ।
ਤੇ ਅੱਜ ਇਹ ਪਹਿਲੀ ਵਾਰਨਿੰਗ ਹੈ, ਜੇ ਤਾਂ ਕੋਈ ਆਪਣੇ ਆਪ ਸੁਧਰਨਾ ਚਾਹੁੰਦਾ ਹੈ ਉਹ ਸੁਧਰ ਜੇ, ਤੇ ਦੂਜੀ ਵਾਰਨਿੰਗ ਦੇਣੀ ਨਹੀਂ। ਇੱਕ ਹਫ਼ਤੇ ਦਾ ਟਾਈਮ ਹੈ। ਜਿਹੜਾ ਕੋਈ ਚਾਹੁੰਦਾ ਹੈ ਵੀ ਮੈਂ ਆਪਣੀਆਂ ਵੀਡੀਓ ਡਿਲੀਟ ਕਰ ਦਿੰਦਾ। ਅੱਛਾ, ਇੱਕ ਹੋਰ ਸੁਣ ਲਿਓ, ਕਈਆਂ ਨੂੰ ਇਹ ਹੋਣਾ ਵੀ ਪਤਾ ਨਹੀਂ ਬੂਟਾ ਸਿੰਘ ਨੂੰ ਕੋਈ ਗਾਲਾਂ ਕੱਢਦਾ। ਨਾ ਨਾ ਨਾ, ਸਾਨੂੰ ਕੋਈ ਪਰਵਾਹ ਨਹੀਂ। ਮੈਂ ਤਾਂ ਸ਼ਰੇਆਮ ਕਹਿਣਾ ਹੁੰਦਾ ਵੀ ਜਿਹਨੇ ਮੈਨੂੰ ਗਾਲਾਂ ਕੱਢਣੀਆਂ ਕੱਢੀ ਚੱਲੋ, ਸਾਨੂੰ ਕੋਈ ਮਤਲਬ ਨਹੀਂ। ਅਸੀਂ ਤਾਂ ਲਿਸਟ ਉਹਨਾਂ ਬੰਦਿਆਂ ਦੀ ਬਣਾਈ ਹੈ ਜਾਂ ਬਣਾਉਣੀ ਹੈ ਜਿਹੜੇ ਬੰਦੇ ਲੋਕਾਂ ਦੇ ਵਿੱਚ ਫੇਸਬੁੱਕ ਤੇ, YouTube channel ਤੇ, ਇੰਸਟਾ ਤੇ ਭਲਾ ਮਾਨਸ ਬਣਨ ਦਾ ਨਾਟਕ ਕਰਦੇ ਆ। ਕੀ ਕਹਿੰਦੇ ਆ? ਆਹ ਦੇਖੋ ਜੀ, ਆਹ ਕੁੜੀ ਕਿੱਦਾਂ ਗੰਦ ਪਾ ਰਹੀ ਹੈ, ਦੇਖੋ ਇਹਦੀ ਕਰਤੂਤ। ਉਹ ਵੀਡੀਓ ਦਿਖਾਉਂਦੇ ਦਿਖਾਉਂਦੇ ਆਪ 36 ਗਾਲਾਂ ਕੱਢ ਜਾਂਦੇ ਆ। ਪਤਾ ਨਹੀਂ ਕਿਹੋ ਜਿਹੀ ਸ਼ਬਦਾਵਲੀ ਵਰਤਦੇ ਆ ਜਿਹੜੀ ਘਰਾਂ ਵਿੱਚ ਸੁਣੀ ਨਹੀਂ ਜਾਂਦੀ। ਤੇ ਇਹਨਾਂ ਲੋਕਾਂ ਨੂੰ ਨੱਥ ਪਾਉਣ ਵਾਸਤੇ ਇਹ ਪ੍ਰੋਗਰਾਮ ਬਣਾਇਆ। ਇੱਕ ਵੀਕ ਦੇ ਵਿੱਚ ਇੱਕ ਵੀਡੀਓ ਆਇਆ ਕਰਨੀ ਹੈ ਔਰ ਜਿਨ੍ਹਾਂ ਦੀ ਲਿਸਟ ਬਣ ਗਈ ਤੇ ਉਹਨਾਂ ਦੇ ਨਾਂ ਮਾਨਯੋਗ ਅਦਾਲਤ ਵਿੱਚ ਜਾਣਗੇ ਤੇ ਉੱਥੇ ਫਿਰ ਵਕੀਲ ਸਾਹਿਬ ਜਿਹੜੀ ਗੱਲਬਾਤ ਕਰਨਗੇ ਤੇ ਗਾਹਾਂ ਜੱਜ ਸਾਹਿਬ ਨੇ ਸੰਮਣ ਭੇਜਣੇ ਨੇ ਵੀ ਆ ਜਾ ਪੁੱਤ, ਤੂੰ ਬਹੁਤਾ ਗੰਦ ਪਾਇਆ ਸੀ ਤੇ ਹੁਣ ਆ ਕੇ ਜਵਾਬ ਦੇ। ਜਿਹੜੇ ਸਿਆਣੇ ਹੋਣਗੇ ਉਹ ਡਿਲੀਟ ਡਲੂਟ ਕਰ ਲੈਣਗੇ ਤੇ ਨਹੀਂ ਉਹ ਅਦਾਲਤ ਵਿੱਚ ਇਹ ਮਸਲਾ ਪਹੁੰਚ ਗਿਆ, ਮੁੱਦਾ ਪਹੁੰਚ ਗਿਆ, ਫਿਰ ਚੈਨਲ ਹੋਣ, ਪੇਜ ਹੋਣ, ਇੰਸਟਾ ਹੋਵੇ, ਸਭ ਕੁਝ ਬੰਦ ਹੋਊਗਾ। ਅਸੀਂ ਮਹਿਰੋਂ ਵਾਂਗੂ ਗੁੰਡਾਗਰਦੀ ਨਹੀਂ ਕਰਨੀ ਵੀ ਕਿਸੇ ਦੇ ਫੜ ਕੇ ਛਿੱਤਰ ਫੇਰੀਏ, ਕਿਸੇ ਨੂੰ ਮਾਰ ਦਈਏ, ਇਦਾਂ ਨਹੀਂ। ਅਸੀਂ ਭਾਰਤ ਦੇ ਵਸਿੰਦੇ ਹਾਂ, ਭਾਰਤ ਦੇ ਕਾਨੂੰਨ ਮੁਤਾਬਕ ਜੋ ਪ੍ਰਕਿਰਿਆ ਹੁੰਦੀ ਹੈ, ਜੋ ਸਿਸਟਮ ਦੇ ਮੁਤਾਬਕ ਚੱਲਣਾ, ਉਹਦੇ ਮੁਤਾਬਕ ਸਭ ਕੁਝ ਕਰਨਾ ਹੈ। ਮੇਰੇ ਕੋਲ ਤਕਰੀਬਨ ਤਕਰੀਬਨ ਇਸ ਵਿਸ਼ੇ ਵਾਸਤੇ 8 ਵਕੀਲ ਨੇ, ਜਿਹੜੇ 4 ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਨੇ ਤੇ 4 ਵਕੀਲ ਹਾਈ ਕੋਰਟ ਦੇ ਵਿੱਚ ਨੇ, ਚੰਡੀਗੜ੍ਹ ਹਰਿਆਣਾ ਹਾਈ ਕੋਰਟ ਦੇ ਵਿੱਚ, ਯਾਨੀ ਕਿ ਪੰਜਾਬ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ ਨੇ। ਉਹ ਅੱਠੇ ਦੇ ਅੱਠੇ ਵਕੀਲ ਇਹ ਚਾਹੁੰਦੇ ਨੇ ਕਿ ਜਿਹੜੇ ਬੰਦੇ ਸੋਸ਼ਲ ਮੀਡੀਆ ਤੇ ਗੰਦ ਫੈਲਾ ਰਹੇ ਨੇ, ਉਹਨਾਂ ਨੂੰ ਕਾਨੂੰਨੀ ਤੌਰ ਤੇ ਕਿਵੇਂ ਸਬਕ ਸਿਖਾਉਣਾ ਹੈ, ਕਿਵੇਂ ਨੱਥ ਪਾਉਣੀ ਹੈ, ਇਸ ਤਰੀਕੇ ਦੇ ਨਾਲ ਇਹ ਗੱਲਬਾਤ ਚੱਲੂਗੀ। ਮੈਂ ਦੁਬਾਰਾ ਫੇਰ ਬੇਨਤੀ ਕਰ ਦਿੰਦਾ, ਕੋਈ ਬੱਚੀ ਹੈ ਜਿਹੜੀ ਅਸ਼ਲੀਲ ਵੀਡੀਓ ਪਾਉਂਦੀ ਹੈ, ਡਬਲ ਮੀਨਿੰਗ ਗੱਲਾਂ ਕਰਦੀ ਹੈ, ਭਾਵੇਂ ਕੋਈ ਮੁੰਡਾ ਹੈ, ਤੇ ਇਹ ਪਹਿਲੀ ਵਾਰਨਿੰਗ ਹੈ ਜੀ। ਇੱਕ ਹਫ਼ਤੇ ਦੇ ਵਿੱਚ ਵਿੱਚ ਜਿਨ੍ਹਾਂ ਨੇ ਆਪਣੇ ਆਪ ਨੂੰ ਕੰਟਰੋਲ ਕਰ ਲਿਆ, ਬੰਦ ਕਰ ਦਿੱਤਾ ਜਾਂ ਵੀਡੀਓ ਡਿਲੀਟ ਕਰਤੀਆਂ, ਉਹ ਬਚ ਜਾਣਗੇ, ਤੇ ਨਹੀਂ ਦੂਜੀ ਵਾਰ ਜਿਹੜਾ ਵੀ ਲਿਸਟ ਵਿੱਚ ਆ ਗਿਆ ਤੇ ਉਹਨੂੰ ਸੰਮਣ ਅਦਾਲਤ ਵੱਲੋਂ ਆਉਣਗੇ ਹੀ ਆਉਣਗੇ। ਇਹ ਕੋਈ ਮੇਰੇ ਕਹਿਣ ਦੀ ਗੱਲ ਨਹੀਂ, ਉਹਨਾਂ ਵਕੀਲ ਸਾਹਿਬਾਨਾਂ ਦੀ ਗੱਲ ਹੈ ਜਿਹੜੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਜਿਹੜੀ ਅਸ਼ਲੀਲਤਾ ਹੈਗੀ ਹੈ ਉਹਨੂੰ ਕਿਵੇਂ ਨੱਥ ਪਾਈ ਜਾਵੇ।
ਤੇ ਜ਼ਿਆਦਾ ਤੌਰ ਤੇ ਇਹ ਉਹ ਕਤੀੜ ਨੇ ਜਿਹੜੇ ਦਿਖਾਉਂਦੇ ਆ ਘੱਟੋ ਘੱਟ ਵੀਡੀਓ ਸਾਹਮਣੇ, ਐਦਾਂ ਕਹਿਣਗੇ, ਆਹ ਦੇਖੋ ਜੀ, ਆਹ ਕੁੜੀ ਕਿੱਦਾਂ ਕਹਿ ਰਹੀ ਆ, ਆਹ ਮੁੰਡਾ ਕੀ ਕਰ ਰਿਹਾ, ਯਾਨੀ ਕਿ ਉਦੋਂ ਜ਼ਿਆਦਾ ਆਪ ਗੰਦ ਪਾ ਦਿੰਦੇ ਨੇ। ਤੇ ਉਹਨਾਂ ਦੀ ਜਿਹੜੀ ਫੈਲਾਈ ਹੋਈ ਗੰਦਗੀ, ਅਸ਼ਲੀਲਤਾ ਹੈਗੀ ਆ, ਤੁਸੀਂ ਹੈਰਾਨ ਰਹਿ ਜਾਓਗੇ ਵੀ ਆਪਣੇ ਪਰਿਵਾਰ ਵਿੱਚ ਬਹਿ ਕੇ ਸੁਣ ਨਹੀਂ ਸਕਦੇ। ਤੇ ਇਹ ਗੰਦਗੀ ਫੈਲਾਉਣ ਵਾਲਿਆਂ ਨੂੰ ਨੱਥ ਪਾਉਣੀ ਹੈ, ਉਹ ਵੀ ਭਾਰਤ ਦੇ ਕਾਨੂੰਨ ਮੁਤਾਬਕ, ਜਿਹੜਾ ਸੰਵਿਧਾਨ ਹੈ ਉਹਦੇ ਅੰਡਰ ਰਹਿ ਕੇ। ਕਿਸੇ ਨੂੰ ਕੋਈ ਗਾਲੀ ਗਲੋਚ ਨਹੀਂ ਕਰਨਾ, ਅਸੀਂ ਕਿਸੇ ਨੂੰ ਕੋਈ ਧਮਕੀ ਨਹੀਂ ਦੇਣੀ, ਕਿਸੇ ਨੂੰ ਫੋਨ ਨਹੀਂ ਕਰਨਾ। ਬਸ ਜਿਹੜਾ ਬੰਦਾ ਰਿਸਰਚ ਹੋ ਗਿਆ, ਦੇਖ ਲਿਆ ਵੀ ਆਹ ਬੰਦਾ ਹੈ, ਇਹ ਫੇਸਬੁੱਕ ਤੇ ਹੈ, ਇਹ YouTube ਤੇ ਹੈ, ਇਹ ਇੰਸਟਾ ਤੇ ਹੈ, ਇਹ WhatsApp ਤੇ ਹੈ, ਤੇ ਉਹਦੀ ਸਾਰੀ ਡਿਟੇਲ ਲੈ ਕੇ ਲਿਸਟ ਵਿੱਚ ਉਹਦਾ ਨਾਮ ਪਾਉਣਾ ਹੈ ਤੇ ਫਿਰ ਉਹ ਸਾਰੀ ਜਿਹੜੀ ਲਿਸਟ ਹੈਗੀ ਆ ਉਹ ਮਾਨਯੋਗ ਅਦਾਲਤ ਵਿੱਚ ਭੇਜੀ ਜਾਊ ਤੇ ਉੱਥੋਂ ਜਿਹੜੀ ਕਾਰਵਾਈ ਹੋਣੀ ਹੈ ਤੇ ਫਿਰ ਉਹ ਦੱਸਣਗੇ ਵੀ ਕਿੱਦਾਂ ਨੱਥ ਪਾਉਣੀ ਹੈ ਤੇ ਕਿੱਦਾਂ ਇਹ ਗੰਦਗੀ ਫੈਲਾ ਰਹੇ ਨੇ। ਇਹ ਹੱਥ ਜੋੜ ਕੇ ਪਹਿਲੀ ਵਾਰ ਬੇਨਤੀ ਹੈ। ਦੂਜੀ ਵਾਰ ਮੈਂ ਆਪਣਾ ਕੰਮ ਕਰੀ ਜਾਣਾ ਹੈ ਤੇ ਜਿਹੜਾ ਮਾਨਯੋਗ ਅਦਾਲਤ ਨੇ ਕੰਮ ਕਰਨਾ ਹੈ ਤੇ ਫਿਰ ਉਹ ਤੁਸੀਂ ਦੇਖਣਾ ਵੀ ਕਿੱਦਾਂ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ, ਉਹ ਗਲ ਨੂੰ ਪੈਂਦੇ ਨੇ ਤੇ ਜਾਂ ਉਹ ਪੈਰਾਂ ਦੇ ਵਿੱਚ ਬੇੜੀਆਂ, ਹੱਥਾਂ ਦੇ ਵਿੱਚ ਹੱਥਕੜੀਆਂ ਪੈਂਦੀਆਂ ਨੇ। ਇਹ ਤੁਸੀਂ ਸੋਚਣਾ ਹੈ ਜਦੋਂ ਕਾਰਵਾਈ ਹੋ ਗਈ। ਇਹ ਬੇਨਤੀ ਪ੍ਰਵਾਨ ਕਰਿਓ, ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਿਓ। ਜਿਹੜੇ ਬੰਦੇ ਕਹਿੰਦੇ ਅਸੀਂ ਲੱਚਰਤਾ ਖਤਮ ਕਰਨੀ ਹੈ, ਅਸੀਂ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਕਲਚਰ ਨੂੰ ਬਚਾਉਣਾ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਇਹ ਗੱਲਬਾਤ ਜਾਵੇ ਵੀ ਹੁਣ ਤੁਹਾਡੀ ਖੈਰ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।